ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਓਹੋ ਹੋ ਹੋ ਹੋ। ਇੱਕ ਤੇ ਗਰਮੀ ਬੜੀ ਆ, ਚਾਹ ਨਹੀਂ ਕੱਢੀ ਪਈ ਗਰਮੀ ਨੇ। ਕਮਲ, ਆ ਪਾਣੀ ਲਿਆਈ।
ਹਾਂਜੀ ਹਾਂਜੀ, ਲਿਆਈ। ਆ ਗਏ ਤੁਸੀਂ?
ਓਹੋ।
ਆ ਲਓ।
ਉਹ ਲਿਆ, ਠੰਡ। ਠੰਡ ਪੈ ਗਈ।
ਮੇਰੀ ਗੱਲ ਸੁਣਿਓ, ਮੈਂ ਤੁਹਾਡੇ ਨਾਲ ਨਾ ਗੱਲ ਕਰਨੀ ਸੀਗੀ ਇੱਕ।
ਨਾ ਕੀ ਗੱਲ ਕਰਨੀ ਆ?
ਬੀਬੀ ਦੇ ਮਰਨ ਤੋਂ ਬਾਅਦ ਨਾ ਹੁਣ ਸੂਰਜ ਵਿਚਾਰਾ ਕੱਲਾ ਰਹਿ ਗਿਆ, ਉਹਦੀ ਜਾਨ ਨੂੰ ਖਤਰਾ ਉੱਥੇ। ਹੁਣ ਉਹ ਇੱਥੇ ਲਿਆਈਏ, ਨਾਲੇ ਉਹ ਨਸ਼ਾ ਛੱਡ ਜੂਗਾ, ਆਪਣੇ 'ਚ ਰਹੂਗਾ ਨਾ ਉਹ।
ਨਾ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਲੋਕ ਕੀ ਆਖਣਗੇ, ਸਾਲਾ ਦਾਜ ਚ ਮਿਲਿਆ। ਨਾਲੇ ਉਹਨੂੰ ਮੈਂ ਇੱਥੇ ਸੱਦ ਕੇ ਸਾਰੇ ਪਿੰਡ ਦਾ ਬੇੜਾ ਗਰਕ ਕਰਾਉਣਾ? ਉਹਨੇ ਸਾਰੇ ਪਿੰਡ ਨੂੰ ਨਸ਼ਿਆਂ ਤੇ ਲਾ ਦੇਣਾ ਉਹਨੇ।
ਫਿਰ ਆਪਾਂ ਤਾਂ ਉੱਥੇ ਜਾ ਹੀ ਸਕਦੇ ਆ ਨਾ।
ਨਾ ਆਪਾਂ ਕਿਉਂ ਜਾ ਸਕਦੇ ਉੱਥੇ? ਤੈਨੂੰ ਪਤਾ ਨਾ, ਲੋਕ ਕਹਿੰਦੇ ਹੁੰਦੇ ਆ ਸਹੁਰਿਆਂ ਘਰ ਜਵਾਈ, ਅੱਗੇ ਤੈਨੂੰ ਪਤਾ ਹੀ ਆ।
ਚਲ ਠੀਕ ਹੈ ਫਿਰ, ਤੁਸੀਂ ਤਾਂ ਕਿਸੇ ਪਾਸੇ ਵੀ ਨਹੀਂ ਮੰਨਦੇ। ਮੈਂ ਨਹੀਂ ਨਾ ਉਹਦਾ ਨਾਲ ਦਾ ਜੰਮਿਆ ਛੱਡ ਸਕਦੀ, ਮੈਂ ਜਾਊਂਗੀ।
ਚੰਗਾ, ਤੇਰੀ ਮਰਜ਼ੀ ਆ, ਮੁੜ ਕੇ ਨਾ ਲੈ ਕੇ ਆਵੀਂ ਉਹਨੂੰ ਇੱਥੇ। ਚੱਲੀ ਆ ਨਾ, ਜਾ, ਉਹਨੂੰ ਨਾ ਇੱਥੇ ਲੈ ਕੇ ਆਵੀਂ।
ਵੀਰੇ, ਵੀਰੇ, ਬੋਲਦਾ ਕਿਉਂ ਨਹੀਂ ਵੀਰੇ?
ਹੂੰ।
ਵੀਰੇ, ਤੇਰੀ ਭੈਣ ਆਈ ਆ, ਕਮਲ।
ਭੈਣ?
ਹਾਂ ਵੀਰੇ।
ਕਮਲ?
ਵੀਰੇ, ਬੋਲ ਨਾ ਕੁਛ।
ਕਮਲ?
ਹਾਂ ਵੀਰੇ, ਮੈਂ ਕਮਲ।
ਕਮਲ।
ਉੱਠ ਵੀਰੇ, ਖੜਾ ਹੋ। ਉੱਠ ਵੀਰੇ। ਦੇਖ ਵੀਰੇ, ਮੈਂ ਸਾਰਾ ਕੁਝ ਛੱਡ ਛਡਾ ਕੇ ਤੇਰੇ ਕੋਲੇ ਆਈ ਆ ਵੀਰੇ। ਖੜਾ ਹੋ ਵੀਰੇ, ਕੀ ਹਾਲ ਬਣਾਇਆ ਤੂੰ ਆ ਘਰ ਦਾ, ਦੇਖ ਕੀ ਬੁਰਾ ਹਾਲ ਕੀਤਾ ਵੀਰੇ। ਹਾਂ ਵੀਰੇ, ਕਮਲ, ਕਮਲ ਵੀਰੇ, ਤੇਰੀ ਭੈਣ ਵੀਰੇ।
ਕਮਲ, ਕਮਲ ਆਈ ਹੈ। ਮੇਰੀ ਭੈਣ ਆਈ ਹੈ। ਕਮਲ ਆਈ। ਕਮਲ, ਕਮਲ ਮਾਂ, ਕਮਲ ਬੇਬੇ, ਬੇਬੇ।
ਕੋਈ ਨਹੀਂ ਵੀਰੇ, ਤੂੰ ਹੌਸਲਾ ਰੱਖ ਵੀਰੇ।
ਕਮਲ ਬੇਬੇ, ਬੇਬੇ ਆਪਾਂ ਨੂੰ ਛੱਡ ਕੇ।
ਮੈਨੂੰ ਪਤਾ ਹੈ ਵੀਰੇ, ਕੋਈ ਨਹੀਂ, ਤੂੰ ਹੌਸਲਾ ਰੱਖ। ਹੁਣ ਤੇਰੀ ਭੈਣ ਆਈ ਹੈ ਨਾ?
ਹਾਂ।
ਤੇਰੀ ਵੱਡੀ ਭੈਣ ਆਈ ਹੈ ਨਾ?
ਹਾਂ।
ਠੀਕ ਹੈ ਨਾ? ਮੇਰਾ ਵੀਰ, ਸਿਆਣਾ ਬਣ। ਆ ਦੇਖ ਕੀ ਹਾਲ ਕੀਤਾ ਆਪਦਾ। ਖੜਾ ਹੋ, ਚੱਲ।
ਹਾਂ ਭੈਣ, ਹੁਣ ਤੂੰ ਆ ਗਈ ਹੈ ਨਾ, ਤੂੰ ਆ ਗਈ ਹੈ ਨਾ ਭੈਣ, ਸਭ ਕੁਝ ਠੀਕ ਹੋ ਜਾਊਗਾ ਭੈਣ, ਸਭ ਕੁਝ ਠੀਕ ਹੋ ਜਾਊਗਾ। ਹੁਣ ਮੇਰੀ ਭੈਣ ਆ ਗਈ ਹੈ।
ਹਾਂ ਵੀਰੇ।
ਮੇਰੀ ਭੈਣ ਆ ਗਈ ਹੈ।
ਚੁੱਪ ਕਰ।
ਭੈਣ, ਸਭ ਕੁਝ ਠੀਕ ਹੋ ਜਾਊਗਾ।
ਕਿਉਂ ਕਮਲਿਆ ਰੌਲਾ ਪਾਇਆ?
ਮੇਰੀ ਭੈਣ ਆ ਗਈ ਹੈ, ਸਭ ਕੁਝ ਠੀਕ ਹੋ ਜਾਊਗਾ।
ਹਾਂ ਵੀਰੇ, ਤੇਰੀ ਭੈਣ ਆ ਗਈ।
ਭੈਣ, ਸਭ ਕੁਝ ਠੀਕ ਹੋ ਜਾਊਗਾ ਨਾ?
ਹਾਂ ਵੀਰੇ, ਸਾਰਾ ਕੁਝ ਠੀਕ ਹੋ ਜੂ ਵੀਰੇ। ਮੈਂ ਪਾਣੀ ਲੈ ਕੇ ਆਉਣੀ ਆ, ਚੰਗਾ? ਪਾਣੀ ਲੈ ਕੇ ਆਉਣੀ ਆ ਮੈਂ, ਚੰਗਾ?
ਤੂੰ ਆ ਗਈ ਹੈ ਨਾ ਭੈਣ?
ਕੁਛ ਖਾਧਾ ਪੀਤਾ ਕਿ ਨਹੀਂ?
ਕੁਝ ਨਹੀਂ ਖਾਧਾ ਭੈਣ।
ਕੋਈ ਨਹੀਂ ਵੀਰੇ, ਮੈਂ ਆ ਗਈ ਨਾ ਤੇਰੇ ਕੋਲੇ, ਤੂੰ ਹੌਸਲਾ ਰੱਖ। ਮੈਂ ਪਾਣੀ ਲੈ ਕੇ ਆਉਣੀ ਆ ਚੰਗਾ ਤੇਰੇ ਵਾਸਤੇ। ਠੀਕ ਹੋ ਕੇ ਬਹਿ, ਠੀਕ ਹੋ ਕੇ ਬਹਿ।
ਹੁਣ ਮੇਰੀ ਭੈਣ ਆ ਗਈ ਹੈ ਨਾ।
ਲੈ ਵੀਰ, ਪਾਣੀ ਪੀ ਮੇਰਾ ਵੀਰਾ। ਹੁਣ ਆਪਾਂ ਰਲ ਮਿਲ ਕੇ ਨਾ ਸਾਰਾ ਕੁਝ ਠੀਕ ਕਰ ਦੇਣਾ, ਚੰਗਾ?
ਹਾਂ ਭੈਣ।
ਹਾਂ, ਤੂੰ ਹੌਸਲਾ ਰੱਖ। ਵੀਰੇ, ਮੈਂ ਤੇਰੇ ਭਾਜੀ ਨਾਲ ਲੜ ਕੇ ਆਈ ਆ। ਮੈਂ ਕਿਹਾ ਮੇਰਾ ਅੰਮਾ ਜਾਇਆ ਭਰਾ ਰੁਲਦਾ ਫਿਰਦਾ। ਪਰ ਕੋਈ ਨਾ ਵੀਰੇ, ਹੁਣ ਤੈਨੂੰ ਰੋਲਣ ਨਹੀਂ ਦੇਣਾ। ਤੇਰੀ ਭੈਣ ਆ ਗਈ।
ਹਾਂ ਭੈਣ, ਹੁਣ ਤੂੰ ਆ ਗਈ ਹੈ ਨਾ?
ਹਾਂ, ਹੁਣ ਸਾਰਾ ਕੁਝ ਠੀਕ ਹੋ ਜੂ ਵੀਰੇ।
ਹਾਂ ਭੈਣ, ਹੁਣ ਸਾਰਾ ਕੁਝ
ਹਾਂ,
ਠੀਕ ਹੋ ਜਾਊਗਾ।
ਚੱਲ ਖੜਾ ਹੋ, ਨਹਾ ਧੋ, ਆ ਦੇਖ ਕੀ ਹਾਲ ਬਣਾਇਆ। ਸੋਹਣੇ ਕੱਪੜੇ ਪਾ, ਚੱਜ ਦਾ ਹਾਲ ਬਣਾ ਆਪਦਾ। ਆ ਦੇਖ ਕੀ ਸ਼ਦਾਈਆਂ ਵਰਗਾ ਹੋਇਆ ਪਿਆ। ਖੜਾ ਹੋ ਮੇਰਾ ਵੀਰ, ਆ ਜਾ। ਲੈ ਵੀਰੇ, ਰੋਟੀ ਖਾ ਲੈ। ਚੰਦਰਿਆ, ਨਾ ਘਰੇ ਆਟਾ, ਨਾ ਕੋਈ ਰਾਸ਼ਨ, ਨਾ ਕੋਈ ਪਾਣੀ। ਹਾਰ ਕੇ ਫਿਰ ਚਾਚੇ ਕਿਆਂ ਤੋਂ ਮੰਗਿਆ। ਮੈਂ ਕਿਹਾ ਚਾਚੀ ਦੋ ਰੋਟੀਆਂ ਦੇ ਦੇ, ਪਤਾ ਨਹੀਂ ਕਿੰਨੇ ਕੁ ਦਿਨਾਂ ਦਾ ਭੁੱਖਾ ਮੇਰਾ ਭਰਾ।
ਮੈਨੂੰ ਤਾਂ ਤੇਰੇ ਵੀ ਆਉਣ ਦੀ ਆਸ ਨਹੀਂ ਸੀ ਭੈਣੇ ਕਿ ਤੂੰ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਤੂੰ ਮਨ ਹੌਲਾ ਨਾ ਕਰ, ਠੀਕ ਹੋ ਜੂ ਸਾਰਾ ਕੁਝ। ਚੰਦਰਿਆ, ਜੇ ਤੂੰ ਬੰਦਾ ਬਣਿਆ ਹੁੰਦਾ, ਕੋਈ ਚੱਜ ਦੇ ਕੰਮ ਕਰਦਾ, ਤਾਂ ਅੱਜ ਮਾਂ ਆਪਾਂ ਨੂੰ ਐ ਛੱਡ ਕੇ ਤਾਂ ਨਾ ਜਾਂਦੀ। ਚੱਲ ਕੋਈ ਨਹੀਂ, ਹਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਸੁਧਰ ਜਾ, ਬੰਦਾ ਬਣ ਜਾ ਬੰਦਾ। ਚੱਲ ਖਾ ਰੋਟੀ।
ਦੇਖ, ਮੈਂ ਤੇਰੇ ਪਿੱਛੇ ਆਪਦਾ ਘਰ-ਬਾਰ ਸਾਰਾ ਕੁਝ ਛੱਡ ਆਈ ਆ। ਮੈਂ ਥੋੜੀ ਤੈਨੂੰ ਰੁਲਦਾ ਦੇਖ ਸਕਦੀ ਆਂ ਇਹ ਗਲੀਆਂ 'ਚ। ਸਵਾਦ ਹੈ ਰੋਟੀ?